ਖੜਾ ਤੇਰਾ ਮੈਂ ਦੱਸ ਸਾਲਿਆ।
खड़े रहे ये खड़े रहे सीधा।
ਇੱਥੇ ਹੀ ਖਲੋਤਾ।
सीधा खड़े रहे।
ਛੱਡ।
सीधा खड़े रहे, दिमाग खराब मत कर, खड़ा रहे।
ਮੈਂ ਹੱਥ ਛੱਡਦਾ, ਦੂਜਾ ਫਿਰ ਵੇਖ ਲਈ।
जगह खड़े रहे। सीधा खड़े रहे।
ਧੱਕਾ ਹੋ ਜਾਣਾ ਈ।
अब कर, तेरी गांड तोड़ दूंगा, बहुत कर तू।
ਤੋੜ, ਤੋੜ।
कर तू।
ਤੋੜ ਕਿਵੇਂ?
कर।
ਆ ਮੂੰਹ ਹੱਥ ਹੱਥ ਕਰਨ ਦਾ ਕੁੜੀ ਆ ਵਾ, ਪੱਗ ਲਾ
नहीं कर दूंगा, दिमाग खराब मत करेगा तू।
ਹੈ ਰੋਕ ਕੇ ਬੈਠੇ ਆ, ਪੱਗ ਪੁੱਗ ਲਾਉਂਦੇ ਆ ਮੇਰੀ। ਥੱਪੜ
है
ਆਹ ਵੇਖੋ, ਚਾਬੀ ਦੇ, ਕਿਹੜੀ ਚਾਬੀ ਦੇ?
कैमरा है वहाँ।
ਟਾਈਮ ਲਾ ਕੈਮਰੇ।
किसने तेरे पगड़ी में आना कैमरे?
ਆ ਲਾ, ਕਿੰਨੇ ਲਾਇਆ ਮੈਂ ਵੇਖਣਾ।
ਇੱਕ ਪੁਲਿਸ ਮੁਲਾਜ਼ਮ ਨੇ ਇੱਕ ਸਿੱਖ ਨੌਜਵਾਨ ਨੂੰ ਧੱਕਾ ਮਾਰਿਆ, ਉਸ ਨੂੰ ਮੋਟਰਸਾਈਕਲ ਤੋਂ ਥੱਲੇ ਸੁੱਟ ਦਿੱਤਾ, ਉਸ ਦੇ ਗਲਮੇ ਨੂੰ ਅਤੇ ਕੜੇ ਨੂੰ ਹੱਥ ਪਾਇਆ। ਇਸ ਤੋਂ ਇਲਾਵਾ ਉਸ ਦੀ ਪੱਗ ਨੂੰ ਉਤਾਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਦੌਰਾਨ ਦੋਵਾਂ ਵਿਚਾਲੇ ਧੱਕਾ ਮੁੱਕੀ ਵੀ ਹੋਈ। ਇਸ ਦੌਰਾਨ ਪੁਲਿਸ ਮੁਲਾਜ਼ਮ ਨੇ ਸਿੱਖ ਨੌਜਵਾਨ ਨਾਲ ਗਾਲੀ ਗਲੋਚ ਵੀ ਕੀਤਾ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਪੁਲਿਸ ਮੁਲਾਜ਼ਮ ਇੱਕ ਸਿੱਖ ਨੌਜਵਾਨ ਨਾਲ ਧੱਕੇਸ਼ਾਹੀ ਕਰ ਰਿਹਾ ਹੈ। ਇਸ ਦੌਰਾਨ ਪੁਲਿਸ ਮੁਲਾਜ਼ਮਾਂ ਦਾ ਇਲਜ਼ਾਮ ਹੈ ਕਿ ਨੌਜਵਾਨ ਵੱਲੋਂ ਮੋਟਰਸਾਈਕਲ ਤੇ ਤਿੰਨ ਸਵਾਰੀਆਂ ਬਿਠਾਈਆਂ ਹੋਈਆਂ ਸੀ, ਜਦਕਿ ਨੌਜਵਾਨ ਦਾ ਕਹਿਣਾ ਹੈ ਕਿ ਉਹ ਸਿਰਫ ਦੋ ਵਿਅਕਤੀ ਜਾ ਰਹੇ ਸੀ, ਜਿਸ ਦੀਆਂ ਉਸ ਕੋਲ ਤਸਵੀਰਾਂ ਵੀ ਮੌਜੂਦ ਨੇ। ਪਰ ਦੂਜੇ ਪਾਸੇ ਪੁਲਿਸ ਮੁਲਾਜ਼ਮ ਉਸ ਨੂੰ ਗਲਮੇ ਤੋਂ ਫੜ ਕੇ ਲਗਾਤਾਰ ਉਸ ਨਾਲ ਧੱਕੇ ਮਾਰਦਾ ਨਜ਼ਰ ਆਇਆ।
ਖੜਾ ਤੇਰਾ ਮੈਂ ਦੱਸ ਇੱਥੇ ਹੀ ਖਲੋਤਾ।
खड़े रहे ये खड़े रहे सीधा। सीधा खड़े रहे।
ਛੱਡ।
सीधा खड़े रहे, दिमाग खराब मत कर, खड़ा रहे।
ਮੈਂ ਹੱਥ ਛੱਡਦਾ, ਦੂਜਾ ਫਿਰ ਵੇਖ ਲਈ।
ਜਗ੍ਹਾ ਖੜੇ ਰਹੇ। सीधा खड़े रहे।
ਧੱਕਾ ਹੋ ਜਾਣਾ ਈ।
अब कर, तेरी गांड तोड़ दूंगा, बहुत कर तू।
ਤੋੜ, ਤੋੜ।
कर तू।
ਤੋੜ ਕਿਵੇਂ?
कर।
ਆ ਮੂੰਹ ਹੱਥ ਹੱਥ ਕਰਨ ਦਾ ਕੁੜੀ ਆ ਵਾ, ਪੱਗ ਲਾ
नहीं कर दूंगा, दिमाग खराब मत करेगा तू।
ਹੈ ਪੱਗ ਲਾ
समझ गया ना? एक वीडियो बना।
सर, ऐसे मारना नहीं चाहिए ना, मारना नहीं चाहिए ना।
मार कौन है? चाबी मांग रहे हैं।
नहीं, धक्का नहीं मारना चाहिए, उस पर गिरा ना वो सर वो।
धक्का क्यों मारा?
सर, उस पर गिरा सर, जो भी है, मारना नहीं चाहिए ना।
बना वीडियो, बना वीडियो इसकी बना।
ਛੱਡ ਦਿਓ। ਨਾਲ ਮੇਰੇ ਉਤਕਰਸ਼ ਆਹ ਕੜਾ ਐਵੇਂ ਹੀ ਰੋਕ ਕੇ ਬੈਠੇ ਆ, ਪੱਗ ਪੁੱਗ ਲਾਉਂਦੇ ਆ ਮੇਰੀ। ਥੱਪੜ ਮਾਰਦਾ।
है
ਆਹ ਵੇਖੋ, ਆਂਦਾ ਚਾਬੀ ਦੇ, ਕਿਹੜੀ ਚਾਬੀ ਦੇ? ਚਾਬੀ ਦੇ।
कैमरा है वहाँ।
ਟਾਈਮ ਲਾ ਕੈਮਰੇ।
किसने तेरे पगड़ी में आना कैमरे?
ਆ ਲਾ, ਕਿੰਨੇ ਲਾਇਆ ਮੈਂ ਵੇਖਣਾ। ਆ ਬਾਈਕ ਕਿਵੇਂ ਡੇਗੀ ਫਿਰ?
अरे, इसको उठा दो।
ਆਪੇ ਪਤਾ ਨਹੀਂ ਕਿਹੜੀ ਗੱਲੋਂ ਰੋਕਿਆ, ਪੁੱਛੋ। किस लिए रोका बताओ। रोको, एक मिनट रुको। रोका किस लिए है?
सिपाही बोला, सिपाही।
रोका किस लिए आपने?
ट्रिपल सवारी में।
कहाँ है ट्रिपल सवारी, दिखाओ।
दिखाऊंगा, अभी दिखा रहा हूँ।
ये बैच दिखाइए।
ले, ले, देख लेना।
कहाँ है ट्रिपल सवारी?
नाम पढ़ना।
कहाँ है ट्रिपल सवारी, दिखाओ कहाँ है। दो जाने हैं, ये उत्कर्ष है मेरे साथ।
जवान बोला, जवान।
उत्कर्ष है, ये मैं हूँ।
हाँ, खड़े ही खड़े रहे।
ਆਹ ਕੜਾ ਫੜਿਆ ਇਹਨੇ ਉਦੋਂ ਦਾ। ਧੱਕਾ ਹੀ ਕਰੀ ਜਾਂਦੇ ਹੋ ਸ਼ਰੇਆਮ ਹੀ, ਭੈਣ ਚੋ ਕਮਾਲ ਹੋ ਗਈ। ਪੱਗ ਤੇ ਹੱਥ ਮਾਰਨ ਦੇ ਤੁਸੀਂ ਅਗਲੇ ਬੰਦੇ ਦੇ, ਹੈਂ।
बुला जाओ, जवान बुला। ये थाने की गाड़ी बुला ले।
ये थाने की गाड़ी बुला ले।
ਕਮਾਲ ਆ ਭਾਜੀ, ਸਿਰ 'ਚ ਪੱਗ ਦੇ ਹੱਥ ਮਾਰਨ ਦੇ ਨੇ।
112 बुला ले, 112। 112 बुला लेना जरा।
ਆਹ ਵੇਖੋ ਵੀਡੀਓ।
मौके पर 112 बुला।
ਕਮਾਲ ਹੈ ਤੁਹਾਡੀ।
बुला, 112 बुला।
ਕਿੱਥੇ ਆ ਟ੍ਰਿਪਲ ਸਵਾਰੀ ਭਾਜੀ? ਮੈਂ ਤੇ ਇਹ ਆਉਂਦੇ ਉੱਥੋਂ ਹੱਥ ਦੇ ਕੇ ਰੋਕ ਰਹੇ ਨੇ। ਇੱਥੇ ਆ ਗਏ ਆ, ਪੁੱਛੋ ਟ੍ਰਿਪਲ ਸਵਾਰੀ ਤੇ ਅੰਬਈ ਹੈ।
देख लिया तूने, वहां उतार दी वो मोड़ पे।
ਕਹਾਂ ਕਿਸਕੋ ਉਤਾਰਾ ਵਹਾਂ?
अरे दिखा दूंगा तो आगे क्या कर रहा है।
संदीप तिलकवाल।
अरे भैया, तो रोका ही तो था तुम तो यार।
ਤੇ ਵੀਡੀਓ ਉੱਤਰਾਖੰਡ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਦੋ ਸਿੱਖ ਨੌਜਵਾਨ ਮੋਟਰਸਾਈਕਲ ਤੇ ਜਾ ਰਹੇ ਸੀ। ਇਸ ਦੌਰਾਨ ਨਾਕਾ ਲਗਾ ਕੇ ਖੜੇ ਪੁਲਿਸ ਮੁਲਾਜ਼ਮ ਨੇ ਉਸ ਨੂੰ ਰੋਕਣ ਦੀ ਬਜਾਏ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ। ਨੌਜਵਾਨ ਕੰਧ ਵਿੱਚ ਜਾ ਵੱਜਿਆ, ਜਦਕਿ ਉਸ ਦਾ ਮੋਟਰਸਾਈਕਲ ਵੀ ਕੰਧ ਦੇ ਨਾਲ ਵੱਜ ਕੇ ਥੱਲੇ ਡਿੱਗ ਗਿਆ। ਜਿਸ ਤੋਂ ਬਾਅਦ ਨੌਜਵਾਨ ਨੇ ਜਦੋਂ ਇਸ ਦਾ ਵਿਰੋਧ ਕੀਤਾ ਤਾਂ ਪੁਲਿਸ ਮੁਲਾਜ਼ਮ ਨੇ ਉਸ ਨੂੰ ਗਲਮੇ ਤੋਂ ਫੜ ਲਿਆ, ਉਸ ਦਾ ਕੜਾ ਫੜ ਲਿਆ ਅਤੇ ਉਸ ਨੂੰ ਧੱਕੇ ਮਾਰਦਾ ਰਿਹਾ। ਇਸ ਦੌਰਾਨ ਲੋਕਾਂ ਦੀ ਵੱਡੀ ਭੀੜ ਇਕੱਠੀ ਹੋ ਗਈ। ਲੋਕ ਵੀ ਨੌਜਵਾਨ ਦਾ ਸਾਥ ਦਿੰਦੇ ਨਜ਼ਰ ਆਏ, ਪਰ ਪੁਲਿਸ ਮੁਲਾਜ਼ਮ ਆਪਣੀ ਅੜੀ ਤੇ ਅੜਿਆ ਰਿਹਾ ਅਤੇ ਨੌਜਵਾਨ ਨੂੰ ਬੁਰਾ ਭਲਾ ਬੋਲਦਾ ਰਿਹਾ। ਇਸ ਦੌਰਾਨ ਉਸਨੇ ਨੌਜਵਾਨ ਨੂੰ ਥਾਣੇ ਲਿਜਾਣ ਦੀ ਧਮਕੀ ਵੀ ਦਿੱਤੀ।
ਖਰਾਬ ਤੇਰਾ ਮੈਂ ਦੱਸ ਦੂੰ ਸਾਲਿਆ।
खड़े रहे फिर, ये तो खड़े रहे सीधा, सीधा खड़े रहे, सीधा खड़े रहे, दिमाग खराब मत कर, खड़े रहे फिर, जगह खड़े रहे, सीधा खड़े रहे।
ਇੱਥੇ ਹੀ ਖਲੋਤਾ, ਛੱਡ ਛੱਡ। ਮੈਂ ਹੱਥ ਛੱਡਦਾ, ਦੂਜਾ ਫਿਰ ਵੇਖ ਲਈ, ਫਿਰ ਵੇਖ ਲਈ, ਧੱਕਾ ਹੋ ਜਾਣਾ ਈ।
अब कर, तेरी गाड़ तोड़ दूंगा बहुत, कर तू, कर तू, कर।
ਤੋੜ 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 ਕਿਵੇਂ? ਆ ਮੂੰਹ ਹੱਥ ਹੱਥ ਰੱਖੀਆਂ ਫੜਨ ਦਾ ਕੁੜੀ ਆ ਵਾ, ਪੱਗ ਲਾ ਦੇ ਨੇ ਹੈ, ਪੱਗ ਲਾ ਦੇ ਕੁੜੀ ਆ ਮੇਰੇ।
लौड़े, ये दिमाग नहीं कर दूंगा, दिमाग खराब मत करेगा तो समझ गया ना? एक वीडियो सी वीडियो बना, बना वीडियो ऐसी बना,
क्या है भाई?
सर, ऐसे मारना नहीं चाहिए ना, मारना नहीं चाहिए ना सर।
मार कौन है? चाबी मांग रहे हैं हम तो प्यार से।
नहीं, धक्का नहीं मारना चाहिए, उस पर गिरा ना वो सर वो।
धक्का क्यों मारा?
ਕੜਾ ਛੱਡ ਦੇ,
जबरदस्ती मारा।
सर, उस पर गिरा सर, जो भी है, मारना नहीं चाहिए ना।
ਖੜ ਜਾ, ਮੈਂ ਵੀਡੀਓ ਬਣਾਉਂਦਾ ਆਪਾਂ, ਖੜ ਜਾ।
बना वीडियो, बना वीडियो इसकी बना।
ਹੈਂ? ਨਾਲ ਮੇਰੇ ਉਤਕਰਸ਼ ਆਹ ਕੜਾ ਐਵੇਂ ਹੀ ਰੋਕ ਕੇ ਬੈਠੇ ਆ, ਪੱਗ ਪੁੱਗ ਲਾਉਂਦੇ ਆ ਮੇਰੀ, ਥੱਪੜ ਮਾਰਦਾ।
एक पग आ गए, पग है, कैमरे है यहाँ, और पढ़ दे, और पढ़ दे, कैमरे है वहाँ।
ਆਹ ਵੇਖੋ, ਆਂਦਾ ਚਾਬੀ ਦੇ, ਕਿਹੜੀ ਗੱਡੀ ਦੇ ਚਾਬੀ ਦੇ? ਕੈਮ ਲਾ ਕੈਮਰੇ।
किसने किसने तेरे पगड़ी में हाथ लगा कैमरे?
ਹਾਂ ਲਾ, ਕਿੰਨੇ ਲਾਇਆ? ਮੈਂ ਵੇਖਣਾ ਆਹ ਬਾਈਕ ਕਿਵੇਂ ਡਿੱਗੀ ਫਿਰ ਆਪੇ ਡਿੱਗ- ਪਤਾ ਨਹੀਂ ਕਿਹੜੀ ਗੱਲੋਂ ਰੋਕਿਆ, ਪੁੱਛੋ ਕਿਸ ਲਈ ਰੋਕਾ, ਬਤਾਓ।
अरे इसको उठा दो यार।
ਰੋਕੋ, ਇੱਕ ਮਿੰਟ ਰੁਕੋ। रोका किस लिए है?
चलो सिपाही बुला, सिपाही।
रोका किस लिए आपने?
ट्रिपल सवारी में।
कहाँ है ट्रिपल सवारी, दिखाओ।
अभी दिखाऊंगा, अभी दिखा रहा हूँ।
ये बैच दिखाइए।
ले ले, देख लेना।
कहाँ है ट्रिपल सवारी?
ले नाम नाम पढ़ना।
कहाँ है ट्रिपल सवारी, दिखाओ कहाँ है।
हाँ हाँ, ले जवान बुला, जवान बुला, जवान।
दो जाने हम, ये उत्कर्ष है मेरे साथ, उत्कर्ष है, ये मैं हूँ।
हाँ, खड़े ही खड़े रहे।
ਆ ਕੜਾ ਫੜਿਆ ਇਹਨੇ ਉਦੋਂ ਦਾ।
हाँ,
ਧੱਕਾ ਹੀ ਕਰੀ ਜਾਂਦੇ ਹੋ ਸ਼ਰੇਆਮ ਹੀ, ਭੈਣ ਚੋ ਕਮਾਲ ਹੋ ਗਈ। ਪੱਗ ਤੇ ਹੱਥ ਮਾਰਨ ਦੇ ਤੁਸੀਂ ਅਗਲੇ ਬੰਦੇ ਦੇ ਹੈ।
बुला जाओ, जवान बुला। ये थाने की गाड़ी बुला ले, ये थाने की गाड़ी बुला ले। अरे 112 बुला ले, 112, 112 बुला लेना जरा।
ਕਮਾਲ ਆ ਭਾਜੀ, ਸਿਰ 'ਚ ਪੱਗ ਦੇ ਹੱਥ ਮਾਰਨ ਦੇ ਨੇ। ਆਹ ਵੇਖੋ ਵੀਡੀਓ।
मौके पर 112 बुला।
ਕਮਾਲ ਹੈ ਤੁਹਾਡੀ।
बुला एक दोबारा बुला।
ਕਿੱਥੇ ਆ ਟ੍ਰਿਪਲ ਸਵਾਰੀ ਭਾਜੀ? ਮੈਂ ਤੇ ਇਹ ਆਉਂਦੇ ਉੱਥੋਂ ਹੱਥ ਦੇ ਕੇ ਰੋਕ ਲਿਆ ਇਹਨੇ ਇੱਥੇ ਆ ਕੇ। ਆ ਪੁੱਛੋ, ਟ੍ਰਿਪਲ ਸਵਾਰੀ ਤੇ ਹਮ ਬਈ हैं?
देख लिया तूने, वहां उतार दी वो मोड़ पे।
कहाँ? किसको उतारा वहां?
अरे दिखा दूंगा तो वहां कैमरे कर रहा है।
ਸੰਦੀਪ ਤਿਲਕਵਾਲ।
अरे भैया, तो रोका ही तो था तुम तो यार।
ਤੇ ਉਧਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਲੋਕ ਇਸ ਪੁਲਿਸ ਮੁਲਾਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਉੱਥੇ ਹੀ ਐਸਜੀਪੀਸੀ ਨੂੰ ਵੀ ਇਸ ਮਾਮਲੇ 'ਚ ਦਖਲ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਇਸ ਪੁਲਿਸ ਮੁਲਾਜ਼ਮ ਖਿਲਾਫ ਬਣਦੀ ਕਾਰਵਾਈ ਕਰਵਾਈ ਜਾਵੇ। ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਦੇਖਿਆ ਜਾ ਸਕਦਾ ਹੈ ਕਿ ਨੌਜਵਾਨ ਨੂੰ ਇਸ ਪੁਲਿਸ ਮੁਲਾਜ਼ਮ ਨੇ ਕਿਸ ਕਦਰ ਕਾਬੂ ਕੀਤਾ ਹੋਇਆ ਹੈ, ਉਸ ਦੀ ਗਲਮੇ ਤੋਂ ਫੜ ਕੇ ਉਸ ਦੀ ਪੱਗ ਤੇ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Bureau report, Central Punjab TV.